ਨਾਹ ਯਾਨਸੰਤ ਪਿੰਡ ਤੇ ਗਲਾਮ ਨੇ ਪਿੱਛੋਂ ਫੈਨ ਹੋ ਰਿਹਾ ਮਿਸ਼ਾਰਾ ਨੇੜੇ ਚੜਦੇ ਨੂੰ ਕਿਲੋਮੀਟਰ ਦੂਰ ਠੇਗਲਾਮ ਨਹੀਂ ਪਹੁੰਚਿਆ ਮੈਂ ਥਾਸੀ ਮੈਂ ਆਪਣੇ ਮਾਲਕ ਸ਼ਾਮੇ ਬਤਾਏ ਇਹ ਤੁਖੜ ਲੱਗਾ ਦੁਪਹਿਰ ਨੂੰ ਰੱਸੇ ਖੋਲੇ ਤੇ ਸਾਡੇ ਲੱਗ ਗਈ ਸਾਡੇ ਕਿਸੇ ਨਹੀਂ ਕੋਈ ਆ ਉਹਦੇ ਵਿੱਚ ਸਾਡੀ ਜੰਗੀ ਮੱਝ ਪੈ ਗਈ ਉਹ ਵਿੱਚ ਡਿੱਕ ਕੇ ਮਰ ਗਈ ਆਹੀਂ ਪ੍ਰਸ਼ਾਸਨ ਕੋ 19 ਤਰੀਕ ਦੀ ਮਰੀ ਆ ਅਸੀਂ ਉਸ ਵੇਲੇ ਕੋਸ਼ਿਸ਼ਾਂ ਕੀ ਉਹ ਕਰਿਆ ਉਹ ਆਂਦੇ ਪਹਿਲਵਾਂ ਦੇ ਹੀ ਰਾਹ ਨਹੀਂ ਆਉਣੇ ਹੁਣੇ ਆਉਣੇ ਛੇ ਕਵਟੀਆਂ ਉਹਨੇ ਆਖ ਸੱਤ ਕਵਟੀਆਂ ਉਹਨੇ ਫੇਰਾਂ ਦੇ ਜੀ ਉੱਥੇ ਆ ਗਿਆ ਕੋਈ ਅਸੀਂ ਆਏ ਨਹੀਂ ਅਗਲੇ ਦਿਨ ਵੀ ਜਾ ਕੇ ਫੋਨ ਕਾਟ ਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਗਰੀਬ ਆਣੀ ਕਿੱਲਾ ਸਭ ਕਿੱਲਾ ਕਰੀਏ ਦੰਗੜਾ ਦਾ ਦੁੱਧ ਵੇਚ ਕੇ ਬਿਜਾਰਾ ਕਰਦੇ ਹਾਂ ਇਸ ਤੱਕ ਸਾਡਾ ਬਹੁਤ ਨੁਕਸਾਨ ਹੋਇਆ ਹਾਲਾਂਕਿ ਨਾਂ ਉਹਨਾਂ ਸਾਨੂੰ ਦੱਸਿਆ ਕਿ ਉਹਨਾਂ ਕੱਢੋ ਨਾ ਪੂਰਾ ਨਾ ਕੋਸਦੇ ਨੇ ਤੇ ਇਹ ਸਾਡੀ ਅੱਜ ਮਨਜ਼ੂਰ ਕਰੋ ਰਾਤੀ ਵੀ ਅਸੀਂ ਗਏ ਆਂ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ ਹੁਣ ਵੀ ਅੱਜ ਵੀ ਸੱਦੇ ਆਵਾ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਛੋਟੀ ਸੀ ਨਵੇਂ ਦੁੱਧ ਹੋਏ 3 ਮਹੀਨੇ ਹੋਏਗੀ ਲੱਖ ਸਵਾ ਲੱਖ ਦੀ ਛੋਟੀ ਸੀ ਇਹ ਪਿਛਾਕਮ ਦੀ ਬੋਦੀ ਆ ਗਈ ਵੇਖ ਲੋ ਸਾਰੇ ਵੇਖਣਦੇ ਆ ਤੇ ਇੰਨੇ ਸਾਢੇ ਲੱਖ ਸਵਾ ਲੱਖ ਦੀ ਇਹ ਛੋਟੀ ਜਿਹੜਾ ਨੁਕਸਾਨ ਹੋਇਆ ਵਾ ਤੇ ਮੌਕੇ ਉਹਨਾਂ ਤੇ ਮੈਂ ਕਿਵੇਂ ਮਿਲਣੀ ਮਾਰਵੇ ਦੀ ਛੋਟੀ ਇਹਨਾਂ ਅਸੀਂ ਪ੍ਰਸ਼ਾਸਨ ਕੋਲ ਵੀ ਉਹਨਾਂ ਨੂੰ ਪੁੱਛੋ ਕਿ ਇਹ ਸਾਡਾ ਜੋ ਵਾਜਬਾ ਸਾਨੂੰਗਾ ਉਹਨਾਂ ਸਾਹ ਕੋਈ ਕਾਰਵਾਈ ਉਨੀ ਤਰੀਕੀ ਦੀ ਹੋਈ ਹੈ ਅਜੇ ਵਿੱਚ ਪਈ ਹੋ ਉਸ ਲਾਛਾ ਹਵੋਂਡੇ ਸਲੋ ਅਸੀਂ ਵੀ ਲੱਗੇ ਆ ਤੇ ਉਹਨਾਂ ਤੇ ਉਹ ਕੋਈ ਨਹੀਂ ਇਹਦੇ ਬਦ ਕੋਈ ਨਹੀਂ ਸੋਚਿਆ ਉਹਨੇ ਫੀ ਕਰੀ ਕਿਨੇ ਆ ਕੱਲ ਰਾਤ 3 ਵਜੇ ਸੱਜਿਆ ਗਏ ਤੇ ਉਹ ਪਾਲਟੀ ਨਹੀਂ ਆਈਆਂ ਤੇਜੀ ਪਾਲਟੀ ਨਹੀਂ ਆਈ ਉਹ 10 ਵਜੇ ਸੱਜਿਆ ਆਏ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ ਕੋਈ ਉਹਨਾਂ ਤੋਂ ਨਹੀਂ ਆਇਆ ਕਿ ਆਓ ਕਨਾ ਆਇਆ ਕੋਈ ਕੋਈ ਗਲਤੀ ਆਹੀਂ ਆ ਚੀਜ਼ ਆਹੀਂ ਆਪਣਾ ਕਾਣਾ ਜਿਉਨੇ ਆਸੀ ਆਸੀ ਜਿਉਨੇ ਕਾ ਸਾਡੇ ਪੁਲਿਸ ਪ੍ਰਸ਼ਾਸਨ ਦਾ ਦਬ ਕਰੇ ਵਿਚੋਂ ਕਢਾਵੇ ਤੇ ਸਾਡਾ ਜੋਰ ਜਾਇ ਸਾਨੂੰ ਦਵਾਇਆ ਜਾਏ ਆਈ ਖੜੇ ਆਈ ਥੋੜੀ ਬੰਦੇ ਆ ਤੇ ਇਹ ਉਦਾਂ ਹੀ ਫੇਟ ਹੋਣ ਦੇ ਕਾ ਪੁਲਿਸ ਪ੍ਰਸ਼ਾਸਨ ਸਹੀ ਨਾ ਲੱਗਦੀ ਆ ਲੱਗਦੀ